ਬਈ ਬਹੁਤ ਹੀ ਅਦਭੁਤ ਨਜ਼ਾਰਾ ਦਿਖਾਉਣਾ ਹੁਣ ਤੁਹਾਨੂੰ ਉੱਪਰਲੀ ਸਾਈਡ ਹੈ ਨਾ। ਜਿਹੜਾ ਕਿਹੜੀ ਆ ਇਹ ਸੈਰ ਪ੍ਰੀਤ? ਅਦਭੁਤ ਨਜ਼ਾਰਾ ਦਿਖਾਈ ਆ ਅੱਜ ਆਪਾਂ। Sea to sky, to sky ਉੱਪਰ ਜਾਣਾ ਹੁਣ ਇਹ ਪਹਾੜਾਂ ਦੇ ਨਾ। ਆ ਇਹਦੇ 'ਚ ਬੈਠ ਕੇ ਲਿਫਟ ਦੇ ਵਿੱਚ ਬੈਠ ਕੇ ਜਾਵਾਂਗੇ। ਇਹ ਬੈਠਣਾ ਵਾ ਇਹ ਭਈਆ, ਦੇਖਦੇ ਆ ਕਿਹੜੇ 'ਚ ਬੈਠੀ ਆ ਹੁਣ। ਇਹ 'ਚ ਬੈਠਣਾ ਯਾਰ। ਆ ਲੈਫਟ ਦੇਖਿਆ ਨਜ਼ਾਰਾ ਜ਼ਿੰਦਗੀ ਦਾ ਭਈਆ। ਵਧੀਆ ਪੂਰਾ ਨਾ ਜ਼ਿਆਦਾ।
ਬੁਆ ਕਹਿੰਦੀ ਨਹੀਂ ਕਿ ਅੱਜ ਅੱਜ
ਬਾਏ।
ਵਾਹ
ਕੋਈ ਨਾ, ਉੱਪਰ ਜਾ ਕੇ ਦੇਖਦੇ ਆਂ, ਵਾਪਸ ਲੈ ਕੇ ਆਉਣਗੇ ਜਾਂ ਕੁਝ ਉੱਪਰ ਪਲੇਸ ਆ ਵੀ ਦੇਖ ਕੇ ਆਵਾਂਗੇ, ਫਿਰ ਤੁਹਾਨੂੰ ਉਹ ਵੀ ਦਿਖਾਉਂਗਾ।
ਹਾਂ, ਫੇਰ ਕਰਦੇ ਆ ਇਹਦਾ।
ਹਾਂ, ਇੱਥੇ ਤਾਂ ਹੁਣ ਤੁਹਾਨੂੰ ਦਿਖਾਉਣਾ ਸੀਗਾ। ਇਹ ਤਾਂ ਅੱਜ ਨਾ ਮੀਂਹ ਵਾਲਾ ਮੌਸਮ ਆ, ਥੋੜਾ ਜਿਹਾ ਬੱਦਲ ਵਾਲਾ, ਫੋਗ ਇੰਨੇ ਨੇ, ਉਹਦੇ ਕਰਕੇ ਧੂੰਆਂ ਹੀ ਧੂੰਆਂ ਫੋਗ।
ਹਾਂ, ਬਾਹਰ ਦੇਖ ਨਹੀਂ ਰਿਹਾ।
ਚੱਲ ਤੁਹਾਨੂੰ ਹੇਠਾਂ ਹੇਠਾਂ ਦੇਖ ਲਿਆ।
Bye.
Okay, you to guys, ਫਿਰ ਕਰਦੇ ਥੋੜਾ ਟਾਈਮ ਤੱਕ, ਕਹਿੰਦੇ ਨਹੀਂ ਬਣੇ ਰਹੋ।
Thank you ਜੀ। We're calling you back. Bye.
ਵਾਹ।
ਨਾ ਬਤ ਗਿਰਨਾ ਜੀ।
ਟੀ ਟੀ ਟੀ।
ਪਿਛਲੀ ਵਾਰ ਘਰ ਦੇ ਕਹਿੰਦੇ ਸੀ ਕਹਿੰਦੇ ਬੇਬੇ
ਪੀਤਾ।
ਵਧੀਆ ਲੱਗਦਾ।
ਡਰ ਵੀ ਲੱਗਦਾ, ਵਧੀਆ ਵੀ ਲੱਗਦਾ। ਬਹੁਤ ਉੱਚਾ ਆ ਗਿਆ ਭਰਾਵਾ।
ਬਹੁਤ ਉੱਚੇ ਆ ਗਏ। ਮੈਨੂੰ ਤਾਂ ਲੱਗਦਾ ਵੀ ਆਪਾਂ ਆ ਗਏ ਹੋਵਾਂਗੇ ਨਾ ਤਿੰਨ ਸੌ ਮੀਟਰ ਦੇ ਉੱਤੇ, ਤਿੰਨ ਸੌ ਮੀਟਰ ਤਾਂ ਆ ਗਏ ਹੋਵਾਂਗੇ।
ਦੇਖੀ, ਇਹਨੂੰ ਫੜ ਲਾ। You wanna sit on me? Oh, we come on a peak.
ਵਾਹ।
ਬੇਬੇ ਨੂੰ ਡਰਾਉ, ਬੇਬੇ ਵਿੱਚ ਲੱਗੂਗੀ ਉੱਪਰ ਦੇ ਪਿੱਛੇ ਦੇਖ ਬੇਬੇ, ਪਿੱਛੇ ਦੇਖ।
Oh, ਚੱਕੋ। ਅੱਜ ਮੈਂ ਦੇਖ।
ਤੇ ਉਹਦੇ ਕਿਤਾਬਾਂ 'ਚ ਪੜ੍ਹਿਆ ਸੀ ਨਾ ਕਿ ਪਾਣੀ ਤੋਂ ਭਾਫ ਬਣ ਕੇ ਅਸਮਾਨ 'ਚ ਜਾਂਦੀ ਆ, ਅਸਮਾਨ ਤੋਂ ਫਿਰ ਜਦੋਂ ਠੰਡਾ ਹੋ ਜਾਂਦਾ ਫਿਰ ਕਣੀ ਬਣ ਕੇ ਥੱਲੇ ਡਿੱਗਦੀ ਆ। ਆਹ ਦੇਖੋ, ਆਹ ਦੇਖੋ ਪਾਣੀ ਸਮੁੰਦਰ 'ਚੋਂ ਉਹ ਭਾਫ ਬਣ ਕੇ ਉੱਪਰ ਨੂੰ ਆ ਰਹੀ ਆ ਹਨਾ। ਆਹ ਦੇਖੋ ਅਸੀਂ ਬਰਾਬਰ ਸਾਡੇ, ਆਹ ਦੇਖੋ ਬੱਦਲ ਬਾਈ, ਇਹੀ ਉੱਪਰ ਕਣੀਆਂ ਦੇ ਰੂਪ ਰਹੀ ਮੀਂਹ ਦੇ ਰੂਪ ਦੇ ਵਿੱਚ ਆਪਣੇ ਪੈਂਦੀ ਆ। ਆਹ ਦੇਖੋ ਇੱਥੋਂ ਜਾਣੀ ਐ ਨਾ ਜਿਹੜਾ ਪੜ੍ਹਿਆ ਸੀ ਜਾਣੀ ਉਹ ਦੇਖ ਲਿਆ ਇੱਥੇ ਆ ਕੇ, ਦੇਖ ਲਿਆ ਜੀ ਇੱਥੇ ਆ ਕੇ। ਆਹ ਸਕਾਈ ਸਸਪੈਂਸ਼ਨ ਬ੍ਰਿਜ ਆ ਇਹ ਜਿਹੜਾ, ਇੱਥੇ ਹੁਣ ਤੁਸੀਂ ਜਾ ਰਹੇ ਆ ਅਸੀਂ ਹਨਾ ਥੱਲੇ ਨੂੰ ਕੇਅਰਫੁਲੀ ਜਾਣਾ ਪਊਗਾ Bhai.
ਹਾਂ ਹਾਂ। Be careful, okay? No, don't, don't, don't leave my hand. You need to hold my hand.
ਇਹ ਤੈਨੂੰ ਦਿਖਾਉਂਦੇ ਆ ਤੁਹਾਨੂੰ ਜੀ ਆ ਬੜਾ ਨਜ਼ਾਰਾ ਬਈ।
ਕਿੱਧਰ ਨੂੰ?
ਇਹ ਪਹਾੜੀ ਦੇ ਉੱਪਰ ਖੜਿਆ ਹੁਣ, ਉਹ ਸਮੁੰਦਰ ਨਾਲ ਨਾਲ ਦੇਖੋ ਟਾਪੂ ਸਮੁੰਦਰ ਦੇ, ਬੱਦਲ, ਜਾਣੀ ਚਾਰ ਚਾਰ ਸੌ ਕਿਲੋਮੀਟਰ ਉੱਤੇ ਅਸੀਂ ਖੜੇ ਹਾਂ ਹੁਣ। ਆਹ ਦੇਖੋ ਇੱਧਰ ਪਹਾੜ ਹਾਲੇ ਚੋਟੀਆਂ ਹੋਰ ਵੀ ਉੱਪਰ ਹੈਗੀਆਂ ਨੇ ਜਾਣੀ।
ਬਹੁਤ ਲੋਕ ਇੱਥੇ ਯਾਨੀ ਵਿਊ ਦੇਖਣ ਵਾਸਤੇ ਬਹੁਤ ਜ਼ਿਆਦਾ ਆਉਂਦੇ ਨੇ। ਆ ਪ੍ਰੀਤ ਆਪਦੇ ਵਿਊਜ਼ ਲੈ ਰਹੀ ਆ ਹੁਣ। ਨਾਲੇ ਬੱਦਲਾਂ ਦੇ ਨਾਲ ਖਹਿੰਦੇ ਤੁਰੇ ਫਿਰਦੇ ਆ ਜੀ। ਮੈਡਮ ਪੈ ਗਈ ਆ ਕੇ। ਚਲੋ, ਬਹੁਤ ਵਧੀਆ, ਜਾਣੀ ਜਗ੍ਹਾ ਜਗ੍ਹਾ ਹੀ ਬੈਠਣ ਨੂੰ ਬਣਾਇਆ ਹੋਇਆ ਇਹਨਾਂ ਨੇ। ਪਹਾੜ ਦੇ ਉੱਤੇ ਇੱਕ ਸੈਰਗਾਹ ਹੀ ਬਣਾਤੀ ਇਹਨਾਂ ਨੇ ਜਾਣੀ ਹਨਾ, ਉੱਪਰ ਆ ਕੇ। ਉਹ ਤੋਂ ਬਾਅਦ ਫਿਰ ਐਂ ਜਾਣੀ ਨਾ, ਜਿੰਨੇ ਉੱਚੇ ਆਉਂਦੇ ਉਨੇ ਹੀ ਐਂ ਲੱਗਦਾ ਵੀ ਬੱਦਲ ਹੋਰ ਉੱਚੇ ਹੋ ਗਏ। ਅਸਮਾਨ ਬੱਦਲਾਂ ਦੇ ਤਾਂ ਜਾਣੀ ਵਿੱਚ ਫਿਰਦੇ ਹਾਂ ਆਪਾਂ, ਅਸਮਾਨ ਹੋਰ ਉੱਚਾ ਹੋ ਗਿਆ ਨਾ।
ਇੱਥੇ ਕਰਕੇ ਪਿੱਛੇ ਵਾਲਾ ਵਿਊ ਲੈ।
ਹੂੰ ਹੁਣ ਤਾਂ ਮਾੜਾ ਜਿਹਾ ਸੂਰਜ ਦੀ ਵੀ ਲਿਸ਼ਕੋਰ ਜਿਹੀ ਪੈਣ ਲੱਗ ਗਈ ਹੈ ਨਾ। ਬਹੁਤ ਸੋਹਣਾ ਲੱਗਿਆ ਵੀ ਐਂ, ਬਹੁਤ ਵਧੀਆ ਲੱਗਿਆ ਇੱਥੇ।
ਭਾਈ, ਅਸੀਂ ਉੱਪਰ ਆਏ ਸੀ ਗੰਡੋਲੇ ਨਾਲ ਤੇ ਇੱਥੇ ਬ੍ਰਿਜ ਸੀਗਾ। ਇਧਰ ਮੰਮੀ ਹੋਰੀ ਹੁਣ ਬ੍ਰਿਜ ਕ੍ਰਾਸ ਕਰਕੇ ਉਧਰਲੀ ਸਾਈਡ ਜਾਣਗੇ।
ਬਹੁਤ ਵਧੀਆ ਲੱਗਿਆ,
ਵਿਊ ਬਹੁਤ ਸੋਹਣਾ ਆ। ਇਹ ਆਪਾਂ ਕ੍ਰਾਸ ਕਰ ਰਹੇ ਹਾਂ ਇੱਥੋਂ। ਮੰਮੀ ਉਹ ਡੈਡੀ ਨੇ ਅੱਗੇ।
ਬਹੁਤ ਵਧੀਆ।
ਸੋ ਇਹ ਸੀ ਟੂ ਸਕਾਈ ਗੰਡੋਲਾ ਸੀਗਾ। ਆਪਾਂ ਬੱਦਲਾਂ ਦੇ ਵਿੱਚ ਹੀ ਫਿਰ ਰਹੇ ਆ। ਆਹ ਸਾਰੇ ਕਲਾਊਡਸ ਨੇ ਇੱਥੇ।
ਬੱਦਲਾਂ ਦੇ ਵਿੱਚ ਅਸੀਂ ਰਹਿੰਦੇ ਹਾਂ ਕਿਤੇ।
ਸੋ ਯਾ,
ਬਹੁਤ ਵਧੀਆ ਲੱਗ ਰਿਹਾ, ਬਹੁਤ ਵਧੀਆ।
ਬਹੁਤ ਸੋਹਣਾ ਆ, ਬਹੁਤ ਸੋਹਣਾ ਵਿਊ ਆ। ਅੱਖਾਂ ਨੂੰ ਤਾਂ ਇੰਨਾ ਸੋਹਣਾ ਲੱਗ ਰਿਹਾ ਨਾ, ਬਹੁਤ ਜ਼ਿਆਦਾ। We're just trying to cross now. Let's see. Hopefully. <laughs> No worry, no worry. <laughs> We are high. Hello.
ਹਾਏ ਹਾਏ,
ਇਹ ਪੂਰਾ ਵਿਊ ਆ। ਇੱਧਰ ਸਕਾਈ। ਇੱਥੇ ਆਪਾਂ ਗਏ ਸੀ, ਉੱਥੋਂ ਅਸੀਂ ਟ੍ਰੇਲਿੰਗ ਕੀਤੀ ਸੀ। ਮੰਮਾ ਗਏ ਨਹੀਂ ਸੀ ਉੱਧਰ। ਹੁਣ ਅਸੀਂ ਵਾਪਸ ਬ੍ਰਿਜ ਹੀ ਕ੍ਰਾਸ ਕਰਕੇ ਇੱਧਰ ਆ ਗਏ।
ਕਿੰਨਾ ਵਧੀਆ ਲੱਗ ਰਿਹਾ ਨਾ, ਬਹੁਤ ਸੋਹਣਾ ਲੱਗ ਰਿਹਾ।
Yeah. <laughs> Just gone.
ਆਹੀ ਆ ਰਿਹਾ ਦੇਖਦੇ ਬਣ ਕੇ।
You already have his phone number.
Thank you guys.
ਇੱਥੋਂ ਲੈ ਵਿਊ ਜਿਹਾ, ਇੱਥੋਂ ਵਿਊ ਲੈ ਸਰ ਪ੍ਰੀਤ।
Yeah.
ਆਹ ਗੰਡੋਲੇ ਦਿਖਾ ਦੇ, ਗੰਡੋਲਾ
ਇਹਦੇ ਨਾਲ ਆਏ ਅਸੀਂ, ਇਹਦੇ ਨਾਲ। ਉਹ ਬਹੁਤ ਥੱਲੇ ਹੋਏ ਆ ਤੇ ਇੱਥੇ ਆ ਕੇ ਸਟਾਪ ਹੋ ਜਾਂਦੇ ਆ।
ਉਹਦੇ ਰਾਹੀਂ ਆਏ ਆ ਆਪਾਂ, ਗੰਡੋਲਾ ਰਾਹੀਂ।
ਫਿਰ ਆ ਇੱਥੇ ਛੋਟਾ ਜਿਹਾ ਕੈਫੇਟੇਰੀਆ ਬਣਿਆ ਹੋਇਆ ਤੇ ਪਿਕਚਰ ਲਈ ਸਪੌਟਸ ਬਣੇ ਹੋਏ ਆ ਇੱਥੇ। ਜੇ ਹਾਈਕਿੰਗ ਜਾਂ ਟ੍ਰੇਲਿੰਗ ਕਰਨੀ ਆ ਤਾਂ ਉਹਦੇ ਲਈ ਵੀ ਰਸਤਾ ਬਣਾਇਆ ਹੋਇਆ ਇਹਨਾਂ ਨੇ, ਜਿਨ੍ਹਾਂ ਨੇ ਕਰਨੀ ਹੋਵੇ। ਆਹ ਟ੍ਰੇਲ ਟ੍ਰੇਲ ਬਣਾਈ ਹੋਈ ਆ ਹਾਈਕਿੰਗ ਕਰਨ ਦੇ ਲਈ, ਪਰ ਸਾਡੇ ਘਰ ਦੇ ਨਹੀਂ ਕਰ ਸਕਦੇ ਭਰਾ, ਪਹਾੜ ਨਹੀਂ ਚੜ੍ਹ ਸਕਦੇ।
ਨਾ ਚੜ ਜਾਂਗੇ ਆਪਾਂ ਤਾਂ, ਮੈਡਮ ਘਰ ਚੜ੍ਹਦੀ, ਅਸੀਂ ਤਾਂ ਚੜ ਜਾਂਗੇ ਹਰੇਕ ਜਗ੍ਹਾ, ਪਰ ਮੌਸਮ ਖਰਾਬ ਆ ਥੋੜਾ ਜਿਹਾ।
Let's go this way now. Yeah.
Go outside. ਕੌਣ ਪਰਬਤ ਕੰਨ ਚੋਂ ਬੰਦ ਹੋ ਜਾਂਦਾ, ਕੰਨਾਂ ਚੋਂ ਸੁਣਨਾ ਬੰਦ ਹੋ ਜਾਂਦਾ, ਦੇਖ ਲਾ।
I hope ਕਾਹਤੋਂ ਗਿਆ ਆਪਾਂ
ਹੈ।
ਕਈ ਜਗ੍ਹਾ ਤਾਂ ਆ ਕੇ ਨਾ ਕੰਨਾਂ ਜਾਣੀ ਐ ਨਹੀਂ ਆ ਬੰਦ ਹੋ ਜਾਂਦੇ ਹੁਣ।
ਆਪਣਾ ਰੋਕ
ਆਹ ਪੱਥਰ ਨੇ ਪੂਰੇ ਪਰਬਤ ਤੇ ਹਨਾ।
ਚੁੱਪ ਗਿਆ।
ਹੈ।
ਠੀਕ ਹੈ ਨਾ?
ਕੁਛ ਨਹੀਂ,
ਕੰਨ ਬੰਦ ਹੋ ਗਏ ਮੇਰੇ।
ਉਹ ਦੇਖੋ,
ਮੇਰੇ ਵੀ ਹੋ ਗਏ।
ਕੰਨ ਕੁਝ ਟਾਈਮ ਲਈ ਹੋਏ ਸੀ ਬੰਦ।
ਹੋ ਗਏ ਹੁਣ ਮੇਰੇ ਤਾਂ ਹੋਏ ਹੋਏ ਨੇ।
ਕੀ ਕੀ ਕਹਿੰਦਾ ਸੀ ਵੈਸੇ?
ਹੋਏ ਹੋਏ ਨੇ ਹਲੇ
ਕਹਿੰਦੇ ਤੇ ਆਪਾਂ ਰੁਕ ਕੇ ਤੇ ਗਏ।
ਆਹ ਸਲੋ ਹੋ ਗਏ ਨਾ ਥੱਲੇ ਆ ਕੇ ਮਤਲਬ।
ਕੰਨ ਬੰਦ ਹੋਏ ਸੀਗੇ। ਆ ਦੇਖੋ ਨਾ,
ਹੁਣ ਇਹ 'ਚ ਵੀ ਬ੍ਰੇਕ ਹੋਣਗੇ।
ਥੱਲੇ ਆਏ ਨਹੀਂ ਜਾ ਸਕਦਾ ਨਾ ਇੱਕਦਮ, ਹੌਲੀ ਹੌਲੀ ਲੈ।
ਹਾਂ, ਹੁਣ ਸਮਝ ਗਿਆ ਤੂੰ।
ਜਹਾਜ਼ ਵਾਂਗੂ ਜਾਂਦਾ।
ਜਿਹੜਾ ਤੂੰ ਜਿਹੜਾ ਤੂੰ ਫਿਜ਼ਿਕਸ 'ਚ ਪੜ੍ਹਿਆ ਸੀ, ਜ਼ਿਆਦਾ ਐਕਸਲਰੇਸ਼ਨ ਜਾਊਗੀ ਫਿਰ ਉਨੀ ਪਾਵਰ ਜਾਊਗੀ।
ਹਾਂ ਹਾਂ
ਉਹਨੇ ਬ੍ਰੇਕ ਯੂਜ਼ ਕਰ ਲਿਆ ਆਪਣੇ।
ਹਾਂ, ਹੌਲੀ ਹੌਲੀ।
ਮੇਰਾ ਉਹ ਉਹ ਕੰਮ ਹੋਇਆ ਹੋਇਆ ਇਹਦਾ ਕਾਕੇ ਨੂੰ।
ਹਮ। ਉਹ ਦੇਖ ਗੰਡੋਏ ਕਿੰਨੇ ਜਾਂਦੇ ਦੀਦੇ
ਗੰਡੋ
ਗੰਡੋਲੇ
ਗੰਡੋਲਾ,
ਗੰਡੋਲੇ ਗੰਡੋਲੇ ਉਹ
ਗੰਡੋਲੇ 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 ਕਿੰਨੇ ਜਾ ਰਹੇ ਨੇ ਦੇਖੋ।
ਗੰਡੋਲਾ। ਦੇਖ ਲੈ, ਆਪਾਂ ਜਦ ਨੂੰ ਆਏ ਤੇ ਕਿੰਨੀ ਪਾਰਕਿੰਗ ਆ।
ਉੱਪਰ ਜਾਂਦੇ
ਮੀਂਹ ਪੈਂਦਾ ਗੰਡੋਏ।
ਗੰਡੋਏ ਨਿਕਲੇ ਆਏ।
ਗੰਡੋਏ ਕਿੰਨੇ ਨਿਕਲ ਆਏ ਓਏ। ਕੋਈ ਨਿਕਲਿਆ, ਕੋਈ ਆਉਂਦਾ, ਕੋਈ ਜਾਂਦਾ।
ਚਲੋ ਹੁਣ get ready to take off.
ਆਏ ਲੈ ਆ ਕੇ ਬਾਈ, ਟੇਕ ਆਫ ਹੋਣਾ ਹੁਣ। ਬਾਹਰ ਨਿਕਲ ਕੇ ਦੱਸਦੇ ਆ ਤੁਹਾਨੂੰ ਨਾ।
Here we go.
ਚਲੋ ਵੀ ਚਲੋ।
ਇਸੇ ਸਮੁੰਦਰ ਤੋਂ ਸਕਾਈ ਦੀ ਸੈਰ।